ਬੀਤੇ ਦਿਨੀ ਤੋਂ ਹੀ ਜਲੰਧਰ ਦੇ ਦਿਹਾਤੀ ਇਲਾਕੇ ਦੇ ਥਾਣਾ ਮਕਸੂਦਾ ਦੇ ਇੱਕ ASI ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ASI ਰਿਸ਼ਵਤ ਲੈਂਦਾ ਹੋਇਆ ਰੰਗੇ ਹੱਥੀ ਦਿਖ ਰਿਹਾ ਹੈ, ਜਿਸ ਨੂੰ ਲੈ ਕੇ ਇਹ ਵੀਡੀਓ ਜੋ ਹੈ ਲਗਾਤਾਰ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅਤੇ DSP ਕਰਤਾਰਪੁਰ ਵੱਲੋਂ ਹੁਣ ਇਸ ਮਾਮਲੇ ਨੂੰ ਬਰੀਕੀ ਨਾਲ ਦੇਖਦੇ ਹੋਏ ਇਸ ASI ਨੂੰ ਲਾਈਨ ਤੇ ਹਾਜ਼ਰ ਕਰਨ ਲਈ ਆਰਡਰ ਦੇ ਦਿੱਤੇ ਗਏ ਨੇ। ਤੁਹਾਨੂੰ ਪਹਿਲਾਂ ਉਹ ਤਸਵੀਰਾਂ ਦਿਖਾ ਰਹੇ ਹਾਂ, ਇਹ ਵੀਡੀਓ ਜੋ ਸੀਸੀਟੀਵੀ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਜਲੰਧਰ ਦਿਹਾਤੀ ਦੇ ਥਾਣਾ ਮਕਸੂਦਾ ਦੇ ASI ਦੱਸਿਆ ਜਾ ਰਿਹਾ ਹੈ, ਜੋ ਕਿ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਅਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ DSP ਕਰਤਾਰਪੁਰ ਵਿਜੇ ਕੁੰਵਰਪਾਲ ਦਾ ਬਿਆਨ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਿਖਾਈ ਦੇ ਰਿਹਾ ਹੈ ਕਿ ASI ਘਰ ਜਾ ਕੇ ਵਿਅਕਤੀ ਕੋਲੋਂ ਰਿਸ਼ਵਤ ਲੈ ਰਿਹਾ ਹੈ। ਜਾਂਚ ਕਰਨ ਤੇ ਪਤਾ ਲੱਗਿਆ ਕਿ ਥਾਣਾ ਮਕਸੂਦਾ 'ਚ ਤੈਨਾਤ ASI ਹਰਬੰਸ ਸਿੰਘ ਰਿਸ਼ਵਤ ਲੈਂਦੇ ਹੋਏ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ ASI ਨੂੰ ਲਾਈਨ ਹਾਜ਼ਰ ਕਰਕੇ ਉਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਬਾਬਤ ਕੀ ਕੁਝ ਜਾਣਕਾਰੀ DSP ਵਿਜੇ ਕੰਵਰਪਾਲ ਜੋ ਨੇ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੁਝ ਵਿ- ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI ਹਰਬੰਸ ਸਿੰਘ ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ, ਇਸ ਦੇ ਖਿਲਾਫ ਕੀਤੀ ਜਾਵੇਗੀ।